ਆਪ ਸਾਰੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਜੀਵਨ ਕਥਾ ਸੁਣ ਰਹੇ ਹੋ। ਜਦੋਂ ਮਸੰਦਾਂ ਨੇ ਬਾਬਾ ਰਾਮ ਰਾਏ ਜੀ ਨੂੰ ਜਿਉਂਦੇ ਹੀ ਸਾੜ ਦਿੱਤਾ, ਉਦੋਂ ਮਾਈ ਪੰਜਾਬ ਕੌਰ ਨੇ ਕਲਗੀਧਰ ਪਾਤਸ਼ਾਹ ਜੀ ਨੂੰ ਚਿੱਠੀ ਲਿਖੀ, ਸੱਦਾ ਭੇਜਿਆ, ਕਿਹਾ ਮਹਾਰਾਜ ਤੁਸੀਂ ਇੱਥੇ ਆਓ, ਸਾਡੇ ਦੇਹਰਾਦੂਨ ਆਓ ਤੇ ਇਹਨਾਂ ਮਸੰਦਾਂ ਨੂੰ ਸਜ਼ਾ ਦਿਓ। ਮਹਾਰਾਜ ਜੇ ਤੁਸੀਂ ਇਹਨਾਂ ਮਸੰਦਾਂ ਨੂੰ ਕਾਬੂ ਨਹੀਂ ਕੀਤਾ ਤਾਂ ਇਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਘਰ ਦੇ ਵਿੱਚ ਬਹੁਤ ਉਪਦਰਵ ਕਰਨਾ, ਸੋ ਇਹਨਾਂ ਦੁਸ਼ਟਾਂ ਨੂੰ ਤੁਸੀਂ ਆਪ ਹੀ ਸੰਭੋ। ਤਾਂ ਕਲਗੀਧਰ ਪਾਤਸ਼ਾਹ ਜੀ ਮਾਈ ਪੰਜਾਬ ਕੌਰ ਦੀ ਬੇਨਤੀ ਤੇ ਪੌਂਟਾ ਸਾਹਿਬ ਤੋਂ ਤੁਰ ਕੇ ਦੇਹਰਾਦੂਨ ਗਏ। ਗੁਰੂ ਮਹਾਰਾਜ ਜੀ ਨੇ ਦੀਵਾਨ ਨੰਦ ਚੰਦ ਅਤੇ ਦਇਆ ਰਾਮ ਜੀ ਦੇ ਨਾਲ ਮਤਾ ਕਰ ਲਿਆ ਕਿ ਕਿਵੇਂ ਅਸੀਂ ਇਹਨਾਂ ਮਸੰਦਾਂ ਦਾ ਸੋਧਾ ਲਾਉਣਾ ਹੈ। ਗੁਰੂ ਮਹਾਰਾਜ ਜੀ ਨੇ ਇੱਕ ਬਹੁਤ ਵੱਡੀ ਕਨਾਤ ਲਾਈ, ਉਹਦੇ ਬਾਹਰ ਬਹੁਤ ਸਖਤ ਪਹਿਰਾ ਕਰ ਦਿੱਤਾ ਤੇ ਉਹ ਕਨਾਤ ਦੇ ਅੰਦਰ ਤੇਲ ਦੇ ਵੱਡੇ ਵੱਡੇ ਕੜਾਹੇ ਧਰ ਦਿੱਤੇ। ਕਲਗੀਧਰ ਪਾਤਸ਼ਾਹ ਜੀ ਦਾ ਇਸ ਧਰਤੀ ਤੇ ਅਵਤਾਰ ਇਸੀ ਕਾਰਨ ਹੋਇਆ ਸੀ ਕਿਉਂਕਿ ਗੁਰੂ ਮਹਾਰਾਜ ਜੀ ਨੇ ਦੁਸ਼ਟਾਂ ਦੀ ਜੜ੍ਹ ਪੁੱਟਣੀ ਸੀ ਅਤੇ ਸੰਤਾਂ ਦੀ, ਭਗਤਾਂ ਦੀ ਜੈ ਜੈਕਾਰ ਕਰਾਣੀ ਸੀ। ਸੋ ਹੁਣ ਕਲਗੀਧਰ ਪਾਤਸ਼ਾਹ ਜੀ ਦੁਸ਼ਟ ਮਸੰਦਾਂ ਦਾ ਸੋਧਾ ਲਾਉਣ ਲੱਗੇ ਨੇ, ਜਿਨ੍ਹਾਂ ਨੇ ਬਾਬੇ ਰਾਮ ਰਾਏ ਨੂੰ ਜਿਉਂਦੇ ਸਾੜ ਦਿੱਤਾ। ਸੋ ਗੁਰੂ ਮਹਾਰਾਜ ਜੀ ਨੇ ਇਹਨਾਂ ਨੂੰ ਸਜ਼ਾ ਦੇਣ ਵਾਸਤੇ ਜਿਹੜੇ ਉਸ ਸਮੇਂ ਫਰਾਸ਼ ਹੁੰਦੇ ਸੀ, ਫਰਾਸ਼ ਉਹਨਾਂ ਨੂੰ ਕਿਹਾ ਜਾਂਦਾ ਹੈ ਜਿਹੜੇ ਇਹ ਤੰਬੂ, ਕਨਾਤਾਂ, ਆ ਟੈਂਟ ਵਰਗੀਆਂ ਚੀਜ਼ਾਂ ਨੂੰ ਲਾਉਂਦੇ ਨੇ। ਸੋ ਕਨਾਤਾਂ ਲਗਾਉਣ ਵਾਸਤੇ ਗੁਰੂ ਮਹਾਰਾਜ ਜੀ ਨੇ ਫਰਾਸ਼ਾਂ ਨੂੰ ਬੁਲਾਇਆ। ਮਹਾਰਾਜ ਨੇ ਕਿਹਾ ਵੀ ਬਹੁਤ ਵੱਡੀ ਕਨਾਤ ਲਾਣੀ ਹੈ ਤੇ ਬਹੁਤ ਵੱਡੀ ਥਾਂ ਨੂੰ ਘੇਰ ਲਿਓ, ਦੂਰ ਦੂਰ ਤੱਕ ਥਾਂ ਘੇਰ ਕੇ ਇਹ ਪੱਕਾ ਕਰ ਲਿਓ ਵੀ ਇਸ ਕਨਾਤ ਦੇ ਅੰਦਰ ਨਾ ਕੋਈ ਵੜੇ। ਉਹ ਕਨਾਤਾਂ ਦੇ ਬਾਹਰ ਸਿੰਘਾਂ ਨੇ ਪਹਿਰੇ ਲਾ ਦਿੱਤੇ ਤੇ ਕਨਾਤਾਂ ਦੇ ਅੰਦਰ ਵੱਡੇ ਵੱਡੇ ਕੜਾਹੇ ਧਰ ਦਿੱਤੇ ਤੇ ਰਾਤ ਨੂੰ ਹੀ ਉਹਨਾਂ ਨੂੰ ਤੇਲ ਨਾਲ ਭਰ ਦਿੱਤਾ। ਗੁਰੂ ਮਹਾਰਾਜ ਜੀ ਨੇ ਸਾਰੇ ਬੰਦੋਬਸਤ ਕਰ ਲਏ ਜਿਹੜੇ ਕਰਨੇ ਚਾਹੀਦੇ ਸਨ ਤੇ ਹੁਣ ਉਸ ਕਨਾਤ ਦੇ ਅੰਦਰ ਕਿਸੇ ਨੂੰ ਨਹੀਂ ਜਾਣ ਦੇ ਰਹੇ। ਉਹ ਕੜਾਹਿਆਂ ਨੂੰ ਤੇਲ ਨੂੰ ਗਰਮ ਕਰਨ ਵਾਸਤੇ ਅੰਦਰ ਬਹੁਤ ਸਾਰਾ ਬਾਲਣ ਵੀ ਰਖਵਾ ਦਿੱਤਾ। ਉਹਨਾਂ ਦੁਸ਼ਟਾਂ ਨੂੰ ਬੰਨ੍ਹਣ ਵਾਸਤੇ ਰੱਸਾ ਵੀ ਚਾਹੀਦਾ ਸੀ। ਸੋ ਗੁਰੂ ਮਹਾਰਾਜ ਜੀ ਨੇ ਬਹੁਤ ਸਾਰੀਆਂ ਪੰਡਾਂ ਰੱਸੇ ਦੀ ਵੀ ਰਖਵਾ ਦਿੱਤੀਆਂ। ਸੋ ਰਾਤ ਨੂੰ ਹੀ ਕਲਗੀਧਰ ਪਾਤਸ਼ਾਹ ਜੀ ਨੇ ਉਹਨਾਂ ਦੁਸ਼ਟ ਮਸੰਦਾਂ ਨੂੰ ਸਜ਼ਾ ਦੇਣ ਦੀ ਸਾਰੀ ਤਿਆਰੀ ਕਰ ਲਈ ਤੇ ਦੂਜੇ ਪਾਸੇ ਜਿਹੜੇ ਮਸੰਦ ਸਨ ਉਹਨਾਂ ਨੂੰ ਲੱਗਦਾ ਸੀ ਵੀ ਸਵੇਰ ਨੂੰ ਸਾਨੂੰ ਬਹੁਤ ਤੋਹਫੇ ਮਿਲਣੇ ਹੈ, ਬਹੁਤ ਸਤਿਕਾਰ ਹੋਣਾ ਸਾਡਾ ਸਵੇਰ ਨੂੰ। ਇੱਕ ਦੂਜੇ ਨੂੰ ਕਹਿੰਦੇ ਨੇ ਵੀ ਸਵੇਰ ਨੂੰ ਗੁਰੂ ਸਾਹਿਬ ਜੀ ਤੋਂ ਸਰੋਪੇ ਲੈ ਕੇ ਫੇਰ ਅਸੀਂ ਪਿੰਡਾਂ ਨੂੰ ਜਾਵਾਂਗੇ, ਆਪਣੀ ਆਪਣੀ ਸੰਗਤ ਵਿੱਚ ਪਿੰਡਾਂ ਵਿੱਚ ਜਾ ਕੇ ਆਪਣੀ ਪੂਜਾ ਕਰਾਵਾਂਗੇ ਤੇ ਸੰਗਤਾਂ ਤੋਂ ਮਾਇਆ ਲਵਾਂਗੇ। ਇੱਦਾਂ ਉਹਨਾਂ ਮਸੰਦਾਂ ਨੇ ਸੌਂ ਕੇ ਰਾਤ ਗੁਜ਼ਾਰ ਲਈ।
ਸੋ ਜਦੋਂ ਅਗਲਾ ਦਿਨ ਹੋ ਗਿਆ, ਗੁਰੂ ਕਲਗੀਧਰ ਪਾਤਸ਼ਾਹ ਜੀ ਉੱਠੇ ਹਨ। ਜਿਹੜੇ ਪਿਛਲਾ ਦਿਨ ਸੀਗਾ, ਉਹਦੇ ਵਿੱਚ ਗੁਰੂ ਮਹਾਰਾਜ ਜੀ ਨੇ ਉਹਨਾਂ ਮਸੰਦਾਂ ਨੂੰ ਸਜ਼ਾ ਦੇਣ ਦੀ ਸਾਰੀ ਤਿਆਰੀ ਕਰਵਾ ਲਈ ਸੀ ਤੇ ਅੱਜ ਦੇ ਦਿਨ ਗੁਰੂ ਮਹਾਰਾਜ ਜੀ ਨੇ ਇਹਨਾਂ ਨੂੰ ਸਜ਼ਾ ਦੇਣੀ ਹੈ। ਅਤੇ ਵੈਸੇ ਵੀ ਪਿਛਲੇ ਦਿਨ ਬਾਬਾ ਰਾਮ ਰਾਏ ਜੀ ਦਾ ਭੋਗ ਸੀ, ਤਾਂ ਹੀ ਗੁਰੂ ਮਹਾਰਾਜ ਜੀ ਨੇ ਪਿਛਲੇ ਦਿਨ ਕੁਝ ਨਹੀਂ ਕੀਤਾ। ਸੋ ਜਦੋਂ ਅਗਲਾ ਦਿਨ ਚੜ੍ਹਿਆ, ਗੁਰੂ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਤਿਆਰ ਬਰ ਤਿਆਰ ਹੋ ਗਏ। ਮਹਾਰਾਜ ਕਲਗੀਧਰ ਜੀ ਨੇ ਸੁੰਦਰ ਵਸਤਰ ਤੇ ਸ਼ਸਤਰ ਸਜਾ ਲਏ। ਪਾਤਸ਼ਾਹ ਜੀ ਮਾਮਾ ਕਿਰਪਾਲ ਚੰਦ ਜੀ ਨੂੰ ਆਪਣੇ ਨਾਲ ਲੈ ਕੇ ਉੱਥੋਂ ਚਲੇ ਗਏ। ਦੀਵਾਨ ਨੰਦ ਚੰਦ ਜੀ ਅਤੇ ਬੀਬੀ ਵੀਰੋ ਦੇ ਪੰਜੇ ਪੁੱਤਰ ਅਤੇ ਪੰਡਤ ਦਇਆ ਰਾਮ ਜੀ ਸ਼ਸਤਰਧਾਰੀ ਹੋ ਕੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਆ ਗਏ। ਇਸ ਤਰ੍ਹਾਂ ਹੋਰ ਯੋਧਿਆਂ ਨੂੰ, ਸੂਰਮਿਆਂ ਨੂੰ ਆਪਣੇ ਨਾਲ ਲੈ ਕੇ ਜਿੱਥੇ ਮਸੰਦਾਂ ਨੂੰ ਸਜ਼ਾ ਦੇਣੀ ਸੀ, ਗੁਰੂ ਮਹਾਰਾਜ ਉੱਥੇ ਜਾ ਪਹੁੰਚੇ ਹਨ। ਗੁਰੂ ਮਹਾਰਾਜ ਪੌਂਟਾ ਸਾਹਿਬ ਤੋਂ ਇੱਧਰ ਦੇਹਰਾਦੂਨ ਵੱਲ, ਜਿੱਥੇ ਇਹਨਾਂ ਨੂੰ ਸਜ਼ਾ ਦੇਣੀ ਹੈ, ਗੁਰੂ ਮਹਾਰਾਜ ਆਪਣੇ ਨਾਲ ਪੰਜ ਸੌ ਸਿੰਘਾਂ ਦੀ ਫੌਜ ਵੀ ਲੈ ਕੇ ਆਏ ਸਨ। ਗੁਰੂ ਮਹਾਰਾਜ ਜੀ ਨੇ ਉਹਨਾਂ ਸਿੰਘਾਂ ਨੂੰ ਕਹਿ ਦਿੱਤਾ ਵੀ ਤੁਸੀਂ ਤਿਆਰ ਬਰ ਤਿਆਰ ਤੇ ਸੁਚੇਤ ਰਹਿਣਾ। ਸਾਰੇ ਦਰਵਾਜ਼ਿਆਂ ਤੇ ਗੁਰੂ ਮਹਾਰਾਜ ਜੀ ਨੇ ਫੌਜ ਖੜ੍ਹੀ ਕਰਵਾ ਦਿੱਤੀ ਕਿ ਕੋਈ ਵੀ ਬਾਹਰ ਨਾ ਦੌੜ ਸਕੇ। ਕਲਗੀਧਰ ਪਾਤਸ਼ਾਹ ਜੀ ਇੱਕ ਪਰਦੇ ਵਿੱਚ ਜਾ ਕੇ ਬੈਠ ਗਏ ਤੇ ਕਲਗੀਧਰ ਪਾਤਸ਼ਾਹ ਜੀ ਦੇ ਨੇੜੇ ਪਰਦੇ ਵਿੱਚ ਮਾਈ ਪੰਜਾਬ ਕੌਰ ਬਹਿ ਗਈ। ਗੁਰੂ ਮਹਾਰਾਜ ਜੀ ਦੇ ਲਾਗੇ ਭਾਈ ਬਹਿਲੋ ਜੀ ਦੀ ਵੰਸ਼ ਵਿੱਚੋਂ ਭਾਈ ਗੁਰਦਾਸ ਜੀ ਬੈਠੇ ਨੇ। ਹੁਣ ਸਾਧ ਸੰਗਤ ਜੀ, ਭਾਈ ਬਹਿਲੋ ਜੀ ਕੌਣ ਸਨ? ਭਾਈ ਬਹਿਲੋ ਜੀ ਗੁਰੂ ਅਰਜਨ ਪਾਤਸ਼ਾਹ ਜੀ ਦੇ ਵੇਲੇ ਦੇ ਇੱਕ ਸਿੱਖ ਹੋਏ ਨੇ, ਜਿਨ੍ਹਾਂ ਨੂੰ ਗੁਰੂ ਮਹਾਰਾਜ ਜੀ ਨੇ ਇਹ ਵਰ ਦਿੱਤਾ ਸੀ, ਭਾਈ ਬਹਿਲੋ ਸਭ ਤੋਂ ਪਹਿਲੋਂ। ਜਦੋਂ ਗੁਰੂ ਹਰਰਾਏ ਸਾਹਿਬ ਜੀ ਦੇ ਪੁੱਤਰ ਬਾਬਾ ਰਾਮ ਰਾਏ ਜੀ, ਉਹਨਾਂ ਨੂੰ ਗੁਰੂ ਮਹਾਰਾਜ ਜੀ ਨੇ ਜਦੋਂ ਦਿੱਲੀ ਤੋਰਿਆ ਸੀ, ਤਾਂ ਉਹਨਾਂ ਦੇ ਨਾਲ ਗੁਰੂ ਸਾਹਿਬ ਜੀ ਨੇ ਭਾਈ ਬਹਿਲੋ ਜੀ ਦੀ ਵੰਸ਼ ਵਿੱਚੋਂ ਭਾਈ ਗੁਰਦਾਸ ਜੀ ਨੂੰ ਵੀ ਨਾਲ ਤੋਰਿਆ ਸੀ ਤੇ ਉਹਨਾਂ ਦੇ ਭਰਾ ਨੂੰ ਵੀ ਨਾਲ ਤੋਰਿਆ ਸੀ। ਸੋ ਪੂਰੀ ਉਮਰ ਉਸ ਤੋਂ ਬਾਅਦ ਭਾਈ ਗੁਰਦਾਸ ਜੀ ਬਾਬਾ ਰਾਮ ਰਾਏ ਜੀ ਦੇ ਮਸੰਦ ਬਣ ਕੇ ਰਹੇ। ਸੋ ਹੁਣ ਆਪ ਭਾਈ ਗੁਰਦਾਸ ਜੀ ਵੀ ਗੁਰੂ ਸਾਹਿਬ ਜੀ ਦੇ ਲਾਗੇ ਬੈਠੇ ਨੇ। ਜਿਹੜੇ ਭਾਈ ਗੁਰਦਾਸ ਜੀ ਸਨ, ਉਹ ਮਾਈ ਪੰਜਾਬ ਕੌਰ ਜੀ ਅਤੇ ਬਾਬਾ ਰਾਮ ਰਾਏ ਜੀ ਦੇ ਬਹੁਤ ਵਫਾਦਾਰ ਸਨ, ਤਾਂ ਹੀ ਉਹ ਗੁਰੂ ਸਾਹਿਬ ਜੀ ਦੇ ਕੋਲ ਬੈਠੇ ਨੇ। ਸੀ ਉਹ ਵੀ ਮਸੰਦ, ਪਰ ਉਹ ਵਫਾਦਾਰ ਸਨ। ਉਹਨਾਂ ਨੇ ਬਾਕੀ ਮਸੰਦਾਂ ਵਾਂਗ ਪਾਪ ਨਹੀਂ ਕੀਤਾ। ਹੋਰ ਜਿੰਨੇ ਵੀ ਮਸੰਦ ਬਾਬਾ ਰਾਮ ਰਾਏ ਜੀ ਦੇ ਵਫਾਦਾਰ ਸਨ, ਉਹਨਾਂ ਦੇ ਅਨੁਸਾਰੀ ਸਨ, ਉਹਨਾਂ ਨੂੰ ਗੁਰੂ ਮਹਾਰਾਜ ਜੀ ਨੇ ਆਪਣੇ ਕੋਲ ਬੁਲਾ ਲਿਆ ਤੇ ਉਹਨਾਂ ਨੂੰ ਕੀ ਕੰਮ ਕਰਨਾ ਹੈ, ਉਹਨਾਂ ਨੂੰ ਉਹਨਾਂ ਦੀਆਂ ਡਿਊਟੀਆਂ ਸਮਝਾ ਦਿੱਤੀਆਂ। ਬਾਬਾ ਰਾਮ ਰਾਏ ਦੇ ਜਿਹੜੇ ਬਹੁਤ ਵੱਡੇ ਮਸੰਦ ਸਨ, ਜਿਨ੍ਹਾਂ ਦੀ ਉਮਰਾਂ ਬਹੁਤੀਆਂ ਸਨ, ਹੁਣ ਸਾਧ ਸੰਗਤ ਜੀ, ਇਹ ਪੱਕੀ ਗੱਲ ਹੈ, ਜਿੰਨਾ ਵੱਡਾ ਉਮਰ ਵਿੱਚ ਓਨਾ ਹੀ ਉਹ ਆਫਰਿਆ ਹੋਏਗਾ, ਓਨੇ ਹੀ ਉਹ ਹੰਕਾਰੀ ਹੋਣਗੇ। ਸੋ ਉਹ ਹੰਕਾਰੀ ਮਸੰਦ ਜਿਨ੍ਹਾਂ ਦੀਆਂ ਉਮਰਾਂ ਬਹੁਤੀਆਂ ਸਨ, ਸਭ ਤੋਂ ਪਹਿਲਾਂ ਉਹਨਾਂ ਨੂੰ ਬੁਲਾਇਆ। ਉਹਨਾਂ ਨੂੰ ਕਿਹਾ, ਆਜੋ ਬਾਬਾ ਜੀ, ਤੁਹਾਨੂੰ ਸਰੋਪਾ ਦੇਣਾ, ਕਨਾਤ ਦੇ ਅੰਦਰ ਚਲੇ ਜਾਓ। ਤੇ ਕਨਾਤ ਦੇ ਅੰਦਰ ਕਲਗੀਧਰ ਪਾਤਸ਼ਾਹ ਬਾਜਾਂ ਵਾਲੇ ਸਤਿਗੁਰੂ ਬੈਠੇ ਸਨ। ਜਦੋਂ ਹੀ ਉਹ ਮਸੰਦ ਅੰਦਰ ਆਏ, ਗੁਰੂ ਮਹਾਰਾਜ ਜੀ ਨੇ ਯੋਧੇ ਸਿੰਘਾਂ ਨੂੰ ਇਸ਼ਾਰਾ ਕਰ ਦਿੱਤਾ। ਉਹਨਾਂ ਸਿੰਘਾਂ ਨੇ ਉਹਨਾਂ ਮਸੰਦਾਂ ਦੀ ਪੱਗ ਨੂੰ ਲਾਹ ਕੇ, ਬਾਹਾਂ ਨੂੰ ਪਿੱਛੇ ਬੰਨ੍ਹ ਕੇ ਜਿੱਥੇ ਪਹਿਲੇ ਸੁੱਟੇ ਸੀ ਉੱਥੇ ਉਹਨਾਂ ਦੂਜਿਆਂ ਨੂੰ ਵੀ ਸੁੱਟ ਦਿੱਤਾ। ਹੁਣ ਉਹਨਾਂ ਨੂੰ ਪਤਾ ਸੀ ਵੀ ਜੇ ਅਸੀਂ ਕੁਝ ਬੋਲੇ ਤਾਂ ਇਹਨਾਂ ਨੇ ਸਾਨੂੰ ਮਾਰ ਦੇਣਾ ਹੈ। ਸੋ ਚੁੱਪਚਾਪ ਉੱਥੇ ਪਏ ਰਹੇ। ਫੇਰ ਗੁਰੂ ਮਹਾਰਾਜ ਜੀ ਨੇ ਤੀਸਰੇ ਮਸੰਦ ਨੂੰ ਸੱਦਿਆ। ਉਹਨੂੰ ਕਿਹਾ ਵੀ ਆ ਜਾ ਅੰਦਰ, ਤੈਨੂੰ ਸਰੋਪਾ ਦੇ ਦਈਏ। ਸੋਹਣੇ ਸੋਹਣੇ ਕੱਪੜੇ ਪਾ ਕੇ, ਹੱਥਾਂ ਵਿੱਚ ਸੋਨੇ ਦੇ ਕੜੇ ਪਾ ਕੇ ਉਹ ਗੁਰੂ ਮਹਾਰਾਜ ਜੀ ਦੇ ਕੋਲ ਮਸੰਦ ਆਉਂਦੇ ਨੇ। ਉਹਨਾਂ ਮਸੰਦਾਂ ਨੂੰ ਸਿੰਘ ਬੰਨ੍ਹ ਬੰਨ੍ਹ ਕੇ ਸੁੱਟੀ ਜਾਂਦੇ ਨੇ। ਬਾਹਰ ਬੈਠੇ ਮਸੰਦ ਸੋਚਦੇ ਨੇ ਵੀ ਅੰਦਰ ਮਸੰਦ ਤਾਂ ਜਾਂਦੇ ਨੇ, ਪਰ ਬਾਹਰ ਨਹੀਂ ਕੋਈ ਆ ਰਿਹਾ। ਮਨ ਵਿੱਚ ਉਹ ਸੋਚਦੇ ਨੇ ਵੀ ਅੱਜ ਮਾਤਾ ਪੰਜਾਬ ਕੌਰ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਸਰੋਪੇ ਦੇਣੇ ਨੇ, ਭੇਟਾਵਾਂ ਦੇਣੀਆਂ ਨੇ। ਉਹ ਬਹੁਤ ਖੁਸ਼ ਹੋ ਕੇ ਅੰਦਰ ਜਾਂਦੇ ਨੇ। ਪਰ ਜਦੋਂ ਉਹ ਅੰਦਰ ਵੜਦੇ ਨੇ, ਮਹਾਰਾਜ ਦੇ ਸਿੰਘ ਉਸੇ ਵਕਤ ਉਹਨਾਂ ਨੂੰ ਫੜ ਕੇ ਉਹਨਾਂ ਦੇ ਹੱਥ ਪਿੱਛੇ ਕਰਕੇ ਬੰਨ੍ਹ ਲੈਂਦੇ ਨੇ ਤੇ ਬਾਕੀ ਜਿੱਥੇ ਮਸੰਦ ਪਏ ਨੇ ਉੱਥੇ ਸੁੱਟ ਦਿੰਦੇ ਨੇ। ਜਦੋਂ ਅੰਦਰ ਪੰਜ ਸੌ ਮਸੰਦ ਚਲੇ ਗਏ, ਬਾਹਰ ਬੈਠੇ ਮਸੰਦਾਂ ਨੂੰ ਫਿਕਰ ਹੋਣਾ ਸ਼ੁਰੂ ਹੋ ਗਿਆ। ਉਹ ਸੋਚਾਂ ਵਿੱਚ ਪੈ ਗਏ ਵੀ ਪੰਜ ਸੌ ਮਸੰਦ ਅੰਦਰ ਚਲਾ ਗਿਆ, ਪਰ ਹਾਲੇ ਤੱਕ ਕੋਈ ਬਾਹਰ ਨਹੀਂ ਆਇਆ। ਉਹਨਾਂ ਨੂੰ ਹੁਣ ਸ਼ੱਕ ਹੋਣ ਲੱਗ ਪਿਆ। ਤੇ ਜਦੋਂ ਉਹ ਸਿੰਘ ਉਹਨਾਂ ਨੂੰ ਫੜ ਫੜ ਕੇ ਕਹਿੰਦੇ ਨੇ ਵੀ ਅੰਦਰ ਜਾਓ, ਉਦੋਂ ਵੀ ਉਹਨਾਂ ਨੂੰ ਸ਼ੰਕਾ ਹੁੰਦਾ। ਕਵੀ ਜੀ ਕਹਿੰਦੇ, ਪਰ ਸਿੰਘ ਉਹਨਾਂ ਨੂੰ ਫੜ ਫੜ ਕੇ ਅੰਦਰ ਲੈ ਕੇ ਜਾਈ ਜਾਂਦੇ ਨੇ ਤੇ ਕੁੱਲ ਗਿਆਰਾਂ ਸੌ ਮਸੰਦਾਂ ਨੂੰ ਅੰਦਰ ਲੈ ਗਏ। ਇਹ ਸਾਰਾ ਕੰਮ ਸਵੇਰ ਨੂੰ ਸ਼ੁਰੂ ਕੀਤਾ ਸੀ ਤੇ ਹੁਣ ਦੁਪਹਿਰ ਹੋ ਗਈ, ਚਾਰ ਪੰਜ ਘੰਟੇ ਬੀਤ ਚੁੱਕੇ ਨੇ। ਹੁਣ ਗੁਰੂ ਕਲਗੀਧਰ ਪਾਤਸ਼ਾਹ ਉੱਠ ਕੇ ਉੱਥੋਂ ਆਪਣੇ ਆਸਣ ਤੇ ਚਲੇ ਗਏ ਤੇ ਆਪਣੇ ਪਿੱਛੇ ਆਪਣੀ ਸੈਂਕੜੇ ਫੌਜ ਨੂੰ ਉੱਥੇ ਛੱਡ ਗਏ। ਤੇ ਜਿਹੜੀ ਮਾਈ ਪੰਜਾਬ ਕੌਰ ਸੀ ਉਹ ਵੀ ਆਪਣੇ ਆਸਣ ਤੇ ਚਲੀ ਗਈ। ਗੁਰੂ ਮਹਾਰਾਜ ਜੀ ਨੇ ਦੁਪਹਿਰ ਦਾ ਪ੍ਰਸ਼ਾਦਾ ਪਾਣੀ ਛਕ ਕੇ ਕੁਝ ਘੜੀ ਆਰਾਮ ਕੀਤਾ। ਜਦੋਂ ਦੁਪਹਿਰ ਦੇ ਤਿੰਨ ਚਾਰ ਵੱਜ ਗਏ, ਉਦੋਂ ਗੁਰੂ ਮਹਾਰਾਜ ਜੀ ਨੇ ਸਿੰਘਾਂ ਨੂੰ ਹੁਕਮ ਦਿੱਤਾ ਵੀ ਹੁਣ ਇਹਨਾਂ ਮਸੰਦਾਂ ਦਾ ਸੋਧਾ ਲਾਣਾ ਸ਼ੁਰੂ ਕਰੋ। ਜਿਸ ਦਾ ਵੀ ਜਿਹੋ ਜਿਹਾ ਕਸੂਰ ਹੈ ਉਹਨੂੰ ਉਹੋ ਜਿਹੀ ਸਜ਼ਾ ਦੇਣੀ ਹੈ, ਜੇ ਜ਼ਿਆਦਾ ਕਸੂਰ ਹੈ ਤਾਂ ਜ਼ਿਆਦਾ ਸਜ਼ਾ ਦੇਣੀ ਹੈ। ਗੁਰੂ ਮਹਾਰਾਜ ਪੰਜਾਬ ਕੌਰ ਨੂੰ ਕਹਿੰਦੇ, ਵੇਖ ਪੰਜਾਬ ਕੌਰ, ਇਹਨਾਂ ਨੇ ਤੇਰਾ ਪਤੀ ਮਾਰਿਆ ਤੇ ਤੂੰ ਹੁਣ ਇਹਨਾਂ ਤੋਂ ਆਪਣਾ ਬਦਲਾ ਲੈ ਲੈ। ਕਹਿੰਦੇ ਤੇਲ ਦੇ ਕੜਾਹਿਆਂ ਨੂੰ ਜਦੋਂ ਗਰਮ ਕੀਤਾ ਤੇ ਜਦੋਂ ਮਸੰਦਾਂ ਨੂੰ ਉਹਨਾਂ ਕੜਾਹਿਆਂ ਦੇ ਅੱਗੇ ਖੜ੍ਹਾ ਕਰ ਦਿੱਤਾ, ਕਹਿੰਦੇ ਨੇ ਉਹਨਾਂ ਮਸੰਦਾਂ ਦੀਆਂ ਚੀਕਾਂ ਨਿਕਲ ਗਈਆਂ। ਉਹ ਬਹੁਤ ਡਰ ਗਏ, ਭੈਭੀਤ ਹੋ ਗਏ। ਜਿਹੜੇ ਤਾਂ ਗੁਰੂ ਘਰ ਦੇ ਬਹੁਤ ਵੱਡੇ ਦੋਸ਼ੀ ਸਨ, ਜਿਹੜੇ ਗੁਰੂ ਘਰ ਦੀ ਮਾਇਆ ਖਾਂਦੇ ਸਨ, ਸੰਗਤਾਂ ਦਾ ਧਨ ਖਾਂਦੇ ਸਨ ਅਤੇ ਸਿੱਖਾਂ ਨੂੰ ਗਾਲਾਂ ਵੀ ਕੱਢਦੇ ਸਨ। ਸੋ ਕਲਗੀਧਰ ਪਾਤਸ਼ਾਹ ਇਹਨਾਂ ਨੂੰ ਇਹਨਾਂ ਦੀ ਗਲਤੀ ਦੀ ਸਜ਼ਾ ਦੇਣ ਲੱਗੇ ਨੇ। ਇਹਨਾਂ ਮਸੰਦਾਂ ਤੇ ਬਹੁਤ ਭਾਰੀ ਸੰਕਟ ਆ ਗਿਆ ਤੇ ਹੁਣ ਇਹ ਸਾਰੇ ਬਿਰਲਾਪ ਕਰਦੇ ਨੇ। ਕਈ ਮਸੰਦਾਂ ਨੂੰ ਤਾਂ ਕੋਰੜਿਆਂ ਨਾਲ ਮਾਰਿਆ ਜਾ ਰਿਹਾ ਹੈ। ਕਈ ਮਸੰਦ ਤਾਂ ਮਾਰ ਖਾਂਦੇ ਖਾਂਦੇ ਮਰ ਹੀ ਗਏ, ਚਲਾਣਾ ਹੀ ਕਰ ਗਏ। ਜਿਹੜੇ ਤਾਂ ਗੁਰੂ ਘਰ ਦੇ ਵੱਡੇ ਅਪਰਾਧੀ, ਵੱਡੇ ਮਸੰਦ ਸਨ, ਤਾਂ ਉਹਨਾਂ ਨੂੰ ਬਹੁਤ ਵੱਡੀਆਂ ਸਜ਼ਾਵਾਂ ਮਿਲੀਆਂ ਤੇ ਬਹੁਤ ਭਿਆਨਕ ਮੌਤ ਆਈ। ਭਾਵ ਜੈਸੀ ਕਰਨੀ ਸੀ ਵੈਸੀ ਭਰਨੀ ਸੀ। ਉਹ ਬਹੁਤ ਭਾਰੀ ਦੁੱਖ ਭੋਗ ਕੇ ਮਰੇ ਹਨ। ਉਹਨਾਂ ਨੂੰ ਦਿਨ ਰਾਤ ਸਿੰਘਾਂ ਤੋਂ ਕੁੱਟ ਪੈਂਦੀ ਹੈ, ਬਹੁਤ ਤਾੜਨਾ ਹੁੰਦੀ ਹੈ। ਜਦੋਂ ਉਹ ਮਰ ਜਾਂਦੇ ਤੇ ਚੁੱਕ ਕੇ ਬਾਹਰ ਸੁੱਟ ਦਿੰਦੇ। ਕਈ ਦਿਨ ਕਲਗੀਧਰ ਪਾਤਸ਼ਾਹ ਜੀ ਨੇ ਦੇਹਰਾਦੂਨ ਦੇ ਵਿੱਚ ਆਪਣਾ ਆਸਣ ਰੱਖਿਆ। ਅਸਲ ਵਿੱਚ ਇਹ ਜਿਹੜਾ ਸਾਰਾ ਕੰਮ ਸੀ, ਇਹ ਇੱਕ ਦਿਨ ਵਿੱਚ ਨਹੀਂ ਖਤਮ ਹੋਇਆ। ਗਿਆਰਾਂ ਸੌ ਬੰਦਾ ਸੀ, ਬਹੁਤ ਲੰਬਾ ਚੌੜਾ ਕੰਮ ਸੀ, ਕਿਉਂਕਿ ਇੱਥੇ ਕਵੀ ਜੀ ਨੇ ਕਈ ਦਿਨ ਲਿਖਿਆ ਹੈ ਵੀ ਗੁਰੂ ਮਹਾਰਾਜ ਇੱਥੇ ਕਈ ਦਿਨ ਰੁਕੇ। ਮਾਈ ਪੰਜਾਬ ਕੌਰ ਨੇ ਸਿੰਘਾਂ ਦੀ, ਘੋੜਿਆਂ ਦੀ, ਸੰਗਤਾਂ ਦੀ ਬਹੁਤ ਸੇਵਾ ਕੀਤੀ। ਜਿੰਨਾ ਚਿਰ ਗੁਰੂ ਮਹਾਰਾਜ ਉੱਥੇ ਰਹੇ, ਮਾਈ ਪੰਜਾਬ ਕੌਰ ਸੇਵਾ ਵਿੱਚ ਰਹੀ। ਮਾਈ ਪੰਜਾਬ ਕੌਰ ਕਲਗੀਧਰ ਪਾਤਸ਼ਾਹ ਜੀ ਨੂੰ ਵਾਰ-ਵਾਰ ਬੇਨਤੀ ਕਰਦੀ ਹੈ, ਮਹਾਰਾਜ ਹਜੇ ਨਾ ਜਾਇਓ, ਇਹਨਾਂ ਮਸੰਦਾਂ ਨੂੰ ਨੱਥ ਪਾ ਕੇ ਜਾਇਓ। ਮਹਾਰਾਜ ਇਹ ਤੁਹਾਡਾ ਘਰ ਹੈ ਤੇ ਅਸੀਂ ਤੁਹਾਡੇ ਬੱਚੇ ਹਾਂ। ਸਾਧ ਸੰਗਤ ਜੀ, ਰਿਸ਼ਤੇ ਵਿੱਚ ਬਾਬਾ ਰਾਮ ਰਾਏ ਜੀ ਕਲਗੀਧਰ ਪਾਤਸ਼ਾਹ ਜੀ ਦੇ ਭਤੀਜੇ ਲੱਗਦੇ ਨੇ ਤੇ ਕਲਗੀਧਰ ਪਾਤਸ਼ਾਹ ਜੀ ਬਾਬਾ ਰਾਮ ਰਾਏ ਜੀ ਦੇ ਚਾਚੇ ਲੱਗਦੇ ਹਨ। ਭਾਵੇਂ ਬਾਬਾ ਰਾਮ ਰਾਏ ਜੀ ਉਮਰ ਦੇ ਵਿੱਚ ਕਲਗੀਧਰ ਪਾਤਸ਼ਾਹ ਜੀ ਤੋਂ ਵੀਹ ਸਾਲ ਵੱਡੇ ਸਨ, ਪਰ ਰਿਸ਼ਤਾ ਤਾਂ ਗੁਰੂ ਪਾਤਸ਼ਾਹ ਜੀ ਦਾ ਵੱਡਾ ਸੀ। ਤਾਂ ਹੀ ਮਾਈ ਪੰਜਾਬ ਕੌਰ ਗੁਰੂ ਪਾਤਸ਼ਾਹ ਜੀ ਨੂੰ ਕਹਿੰਦੀ ਹੈ, ਮਹਾਰਾਜ ਅਸੀਂ ਤੁਹਾਡੇ ਬੱਚੇ ਹਾਂ ਤੇ ਇਹ ਆਪ ਜੀ ਦਾ ਹੀ ਘਰ ਹੈ, ਤੁਸੀਂ ਇੱਥੇ ਰਹੋ ਤੇ ਇਹਦਾ ਸੁਧਾਰ ਕਰੋ। ਕਵੀ ਰਾਜ ਕਵੀ ਭਾਈ ਸੰਤੋਖ ਸਿੰਘ ਜੀ ਕਹਿੰਦੇ, ਮੈਂ ਕਿੱਥੋਂ ਤੱਕ ਬਿਆਨ ਕਰਾਂ, ਇਹਨਾਂ ਮਸੰਦਾਂ ਨੂੰ ਬਹੁਤ ਭਿਆਨਕ ਸਜ਼ਾ ਮਿਲੀ। ਜਿਹੜੇ ਤਾਂ ਮਸੰਦ ਚੰਗੇ ਸਨ, ਗੁਰਮੁਖ ਸਨ, ਉਹਨਾਂ ਮਸੰਦਾਂ ਨੂੰ ਗੁਰੂ ਮਹਾਰਾਜ ਜੀ ਨੇ ਛੱਡ ਦਿੱਤਾ, ਜਿਵੇਂ ਭਾਈ ਗੁਰਦਾਸ ਜੀ ਸਨ, ਭਾਈ ਤਾਰਾ ਚੰਦ ਜੀ ਸਨ। ਪਰ ਜਿਹੜੇ ਦੋਖੀ ਮਸੰਦ ਸਨ, ਉਹਨਾਂ ਨੂੰ ਨਹੀਂ ਗੁਰੂ ਮਹਾਰਾਜ ਜੀ ਨੇ ਛੱਡਿਆ।
ਬਹੁਤੇ ਮਸੰਦ ਤਾਂ ਆਪਣੀ ਕਰਨੀ ਦਾ ਫਲ ਭੋਗ ਕੇ ਇਸ ਦੁਨੀਆ ਤੋਂ ਚਲੇ ਗਏ। ਕਈ ਮਸੰਦਾਂ ਨੂੰ ਪੁੱਠੇ ਲਟਕਾ ਦਿੱਤਾ, ਪੈਰ ਉੱਪਰ ਤੇ ਸਿਰ ਨੀਚੇ, ਤੇ ਚਾਬਕ ਮਾਰ-ਮਾਰ ਕੇ ਇਹ ਮਸੰਦਾਂ ਦੀ ਚਮੜੀ ਉਧੇੜ ਦਿੱਤੀ। ਕਿਉਂਕਿ ਸਾਧ ਸੰਗਤ ਜੀ, ਇਹਨਾਂ ਨੇ ਕੋਈ ਛੋਟੇ-ਮੋਟੇ ਕੰਮ ਨਹੀਂ ਕੀਤੇ, ਬਹੁਤ ਮਹਾਪਾਪ ਕੀਤੇ, ਬਹੁਤ ਅੱਤ ਚੁੱਕੀ ਹੋਈ ਸੀ। ਅਸਲ ਵਿੱਚ ਸਾਧ ਸੰਗਤ ਜੀ, ਇਹ ਹਰ ਵੇਲੇ ਸੰਗਤਾਂ ਨੂੰ ਇਹੀ ਕਹਿੰਦੇ ਸੀ ਵੀ ਗੁਰੂ ਬਣਾਉਣਾ ਸਾਡੇ ਹੱਥ ਵਿੱਚ ਹੈ, ਜਿਹਨੂੰ ਮਰਜ਼ੀ ਅਸੀਂ ਗੁਰੂ ਬਣਾ ਦਈਏ। ਸੰਗਤਾਂ ਦਾ ਪੈਸਾ ਲੁੱਟ-ਲੁੱਟ ਕੇ ਖਾਂਦੇ ਸੀ। ਬਾਬਾ ਰਾਮ ਰਾਏ ਜੀ ਨੂੰ ਇਹਨਾਂ ਨੇ ਜਿਉਂਦੇ ਹੀ ਸਾੜ ਦਿੱਤਾ ਸੀ। ਇਹਨਾਂ ਦੇ ਬਹੁਤ ਮਹਾਪਾਪ ਕੀਤੇ ਹੋਏ ਸਨ, ਤਾਂ ਹੀ ਗੁਰੂ ਮਹਾਰਾਜ ਜੀ ਨੇ ਇਹਨਾਂ ਨੂੰ ਇਹ ਭਿਆਨਕ ਸਜ਼ਾਵਾਂ ਦਿੱਤੀਆਂ। ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਇਹ ਦੇਖ ਲਿਆ ਸੀ ਵੀ ਜੇ ਖਾਲਸਾ ਪੰਥ ਸਾਜਣਾ ਹੈ ਤਾਂ ਇਹ ਜਿਹੜੇ ਮਸੰਦ ਨੇ ਇਹਨਾਂ ਨੂੰ ਕੱਢਣਾ ਪੈਣਾ ਵਿੱਚੋਂ। ਜੇ ਅਸੀਂ ਇਹਨਾਂ ਮਸੰਦਾਂ ਨੂੰ ਵਿੱਚ ਰੱਖ ਲਿਆ ਤਾਂ ਇਹਨਾਂ ਨੇ ਗੁਰੂ ਕੀ ਸੰਗਤ ਦੀ ਪੇਸ਼ ਨਹੀਂ ਚੱਲਣ ਦੇਣੀ। ਤਾਂ ਇਸ ਕਰਕੇ ਗੁਰੂ ਮਹਾਰਾਜ ਇਹਨਾਂ ਮਸੰਦਾਂ ਦਾ ਸੋਧਾ ਲਾ ਰਹੇ ਨੇ। ਜਿਵੇਂ ਜਿਵੇਂ ਦਾ ਉਹਨਾਂ ਨੇ ਅਪਰਾਧ ਕੀਤਾ ਸੀ, ਉਵੇਂ ਉਵੇਂ ਦੀ ਉਹਨਾਂ ਨੂੰ ਸਜ਼ਾਵਾਂ ਮਿਲੀਆਂ। ਜਿਵੇਂ ਉਹਨਾਂ ਮਸੰਦਾਂ ਨੇ ਬਾਬਾ ਰਾਮ ਰਾਏ ਜੀ ਨੂੰ ਜਿਉਂਦਾ ਸਾੜ ਦਿੱਤਾ ਸੀ, ਉਵੇਂ ਹੀ ਇਹ ਮਸੰਦ ਅੱਜ ਜਿਉਂਦੇ ਤੇਲ ਵਿੱਚ ਸਾੜੇ ਗਏ। ਇੱਦਾਂ ਇਹਨਾਂ ਮਸੰਦਾਂ ਨੂੰ ਮਾਰਦਿਆਂ ਮਾਰਦਿਆਂ ਬਹੁਤੇ ਮਸੰਦ ਚਲਾਣਾ ਕਰ ਗਏ। ਜਿਹੜਾ ਇਹਨਾਂ ਨੇ ਬਾਬੇ ਰਾਮ ਰਾਏ ਨੂੰ ਮਾਰਨ ਦਾ ਮਹਾਪਾਪ ਕੀਤਾ ਸੀ, ਇਹ ਉਸ ਮਹਾਪਾਪ ਤੋਂ ਬਚ ਨਹੀਂ ਸਕੇ। ਗੁਰੂ ਘਰ ਦਾ ਧੰਨ ਖਾਂਦੇ ਸਨ, ਸੰਗਤਾਂ ਨੂੰ ਪਰੇਸ਼ਾਨ ਕਰਦੇ ਸਨ ਅਤੇ ਸ਼ਰਾਬਾਂ ਪੀਂਦੇ ਸਨ ਅਤੇ ਵੇਸ਼ਵਾ ਦਾ ਸੰਗ ਕਰਦੇ ਸਨ। ਇਹ ਮਸੰਦ ਗਰੀਬ ਸਿੱਖਾਂ ਨੂੰ ਮਾੜੇ ਬਚਨ ਵੀ ਕਰਦੇ ਸਨ। ਗਰੀਬ ਸਿੱਖਾਂ ਨੂੰ ਇਹ ਗੁਰੂ ਮਾਰਿਆ ਕਹਿ ਕੇ ਡਰਾ ਦਿੰਦੇ ਸਨ ਵੀ ਜੇ ਤੂੰ ਭੇਟਾ ਨਹੀਂ ਨਾ ਦਿੱਤੀ ਸਾਨੂੰ ਤਾਂ ਤੂੰ ਗੁਰੂ ਦਾ ਮਾਰਿਆ ਹੋਏਗਾ, ਭਾਵ ਗੁਰੂ ਦਾ ਤੈਨੂੰ ਸ਼ਰਾਪ ਲੱਗੇਗਾ। ਤਾਂ ਲੋਕ ਡਰ ਕੇ, ਸਿੱਖ ਸੰਗਤਾਂ ਡਰ ਕੇ ਇਹਨਾਂ ਨੂੰ ਭੇਟਾਵਾਂ ਦੇ ਦਿੰਦੀਆਂ ਸਨ। ਅਸਲ ਵਿੱਚ ਸਿੱਖ ਸੰਗਤਾਂ ਇਹਨਾਂ ਮਸੰਦਾਂ ਦਾ ਬਹੁਤ ਸਤਿਕਾਰ ਵੀ ਕਰਿਆ ਕਰਦੇ ਸਨ, ਕਿਉਂਕਿ ਜਦੋਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਵੇਲੇ ਜਿਹੜੇ ਮਸੰਦ ਸਨ ਉਹ ਬਹੁਤ ਚੰਗੇ ਸਨ। ਸੰਗਤ ਉਸ ਸਮੇਂ ਉਹਨਾਂ ਮਸੰਦਾਂ ਦੀ ਬਹੁਤ ਇੱਜ਼ਤ ਕਰਦੀ ਹੁੰਦੀ ਸੀ। ਉਹ ਜਿਹੜੇ ਮਸੰਦ ਸਨ ਉਹ ਜਪੀ ਤਪੀ ਭਗਤ ਮਹਾਂਪੁਰਸ਼ ਹੋਏ ਹਨ। ਉਹ ਮਹਾਂਪੁਰਸ਼ ਮਸੰਦ ਜਿਹੜਾ ਬਚਨ ਆਪਣੇ ਮੁਖੋਂ ਬੋਲ ਦਿੰਦੇ ਸਨ, ਉਹ ਬਚਨ ਪੂਰੇ ਹੋ ਜਾਂਦੇ ਸਨ। ਤਾਂ ਇਸ ਕਰਕੇ ਸੰਗਤਾਂ ਉਹਨਾਂ ਮਸੰਦਾਂ ਦਾ ਸਤਿਕਾਰ ਕਰਦੀਆਂ ਹੁੰਦੀਆਂ ਸੀ। ਪਰ ਸਮਾਂ ਪਾ ਕੇ ਜਦੋਂ ਉਹਨਾਂ ਮਸੰਦਾਂ ਦੀਆਂ ਅਗਲੀਆਂ ਪੀੜ੍ਹੀਆਂ ਆਈਆਂ, ਉਹ ਬਹੁਤ ਭੈੜੀਆਂ ਆਈਆਂ। ਉਹ ਉੱਦਾਂ ਦੀ ਨਹੀਂ ਰਹੀਆਂ ਜਿਵੇਂ ਉਹਨਾਂ ਦੇ ਬਜ਼ੁਰਗ ਸਨ। ਉਹਨਾਂ ਵਰਗਾ ਜਪ ਤਪ ਨਹੀਂ ਰਿਹਾ, ਉਹਨਾਂ ਵਰਗੀ ਸ਼ਰਧਾ ਨਹੀਂ ਰਹੀ। ਤਾਂ ਇਸ ਕਰਕੇ ਆਹ ਮਸੰਦ ਸਾਰੇ ਮਾੜੇ ਕਰਮ ਕਰਨ ਲੱਗ ਪਏ। ਕਹਿੰਦੇ ਇਹ ਮਸੰਦ ਤਾਂ ਸੰਗਤਾਂ ਨੂੰ ਗਾਲਾਂ ਕੱਢ ਕੇ ਵੀ ਪੈਸੇ ਲੈ ਲੈਂਦੇ ਸਨ, ਭਾਵੇਂ ਕਿਸੇ ਕੋਲ ਹੋਣ ਜਾਂ ਨਾ ਹੋਣ, ਧੱਕੇ ਸਿਰ ਉਹਨਾਂ ਤੋਂ ਪੈਸੇ ਲੈ ਲੈਂਦੇ ਸੀ ਤੇ ਆਪ ਸ਼ਰਾਬਾਂ ਪੀਂਦੇ ਸਨ, ਵੇਸ਼ਵਾਵਾਂ ਕੋਲ ਜਾਂਦੇ ਸਨ, ਹੋਰ ਬਹੁਤ ਭੈੜੇ ਕੰਮ ਕਰਦੇ ਹੁੰਦੇ ਸਨ।
ਨਾਲ ਇਹ ਜਿਹੜੇ ਮਸੰਦ ਸਨ, ਇਹ ਗੁਰੂ ਸਾਹਿਬ ਜੀ ਦੀ ਬਰਾਬਰੀ ਵੀ ਕਰਦੇ ਸਨ। ਇਹ ਤਾਂ ਕਹਿੰਦੇ ਸਨ, ਸਾਡੇ ਕੋਲ ਤਾਕਤ ਹੈ, ਕਿਸੇ ਨੂੰ ਵੀ ਗੁਰੂ ਬਣਾਉਣਾ ਤੇ ਕਿਸੇ ਨੂੰ ਵੀ ਗੁਰੂ ਗੱਦੀ ਤੋਂ ਉਤਾਰ ਦੇਣਾ, ਇਹ ਸਾਡਾ ਫੈਸਲਾ ਹੁੰਦਾ ਹੈ। ਇਹ ਕਹਿੰਦੇ ਹੁੰਦੇ ਸੀ ਵੀ ਜੇ ਅਸੀਂ ਜਾ ਕੇ ਲੋਕਾਂ ਵਿੱਚ ਦੱਸਦੇ ਹਾਂ ਵੀ ਸਾਡਾ ਗੁਰੂ ਬਹੁਤ ਕਰਨੀ ਵਾਲਾ ਹੈ, ਤਾਂ ਜਾ ਕੇ ਸਾਡੇ ਗੁਰੂ ਦੀ ਪੂਜਾ ਹੁੰਦੀ ਹੈ। ਜੇ ਅਸੀਂ ਨਾ ਨਾ ਕਹੀਏ ਤਾਂ ਸਾਡੇ ਗੁਰੂ ਦੀ ਤਾਂ ਪੂਜਾ ਵੀ ਨਾ ਹੋਵੇ। ਸੋ ਤਾਂ ਕਰਕੇ ਇਹਨਾਂ ਮਸੰਦਾਂ ਨੂੰ ਗੁਰੂ ਮਹਾਰਾਜ ਸੋਧ ਰਹੇ ਨੇ। ਸਾਧ ਸੰਗਤ ਜੀ, ਗੁਰੂ ਮਹਾਰਾਜ ਨੇ ਤਾਂ ਜਿਹੜੇ ਉਹਨਾਂ ਦੇ ਅਨੰਦਪੁਰ ਸਾਹਿਬ ਮਸੰਦ ਸਨ, ਗੁਰੂ ਮਹਾਰਾਜ ਜੀ ਨੇ ਤਾਂ ਉਹਨਾਂ ਨੂੰ ਵੀ ਸੋਧਿਆ। ਅਨੰਦਪੁਰ ਸਾਹਿਬ ਅੱਜ ਵੀ ਉਹ ਮਸੰਦਾਂ ਵਾਲਾ ਖੂਹ ਮੌਜੂਦ ਹੈ, ਜਿੱਥੇ ਉਹਨਾਂ ਮਸੰਦਾਂ ਨੂੰ ਸੋਧਿਆ ਸੀ। ਸੋ ਇਹਨਾਂ ਮਸੰਦਾਂ ਦੇ ਜਿਹੜੇ ਪੂਰਬਲੇ ਕਰਮ ਸੀ, ਮਾੜੇ ਕਰਮ ਸੀ, ਉਹ ਅੱਗੇ ਆ ਗਏ। ਤਾਂ ਕਰਕੇ ਇਹਨਾਂ ਦੀ ਬੁੱਧੀ ਮਾੜੀ ਹੋ ਗਈ, ਮਲੀਨ ਹੋ ਗਈ ਤੇ ਪਾਪ ਕਰਨ ਲੱਗ ਪਏ। ਕਹਿੰਦੇ ਜਿੰਨੇ ਵੀ ਮਸੰਦ ਫੜੇ ਸਨ, ਉਹਨਾਂ ਵਿੱਚੋਂ ਇੱਕ ਵੀ ਮਸੰਦ ਭੱਜ ਨਹੀਂ ਸਕਿਆ। ਸਾਰੇ ਮਸੰਦਾਂ ਨੂੰ ਸੋਧਾ ਲਾਇਆ, ਤੇਲ ਵਿੱਚ ਸਾੜ ਕੇ ਉਹਨਾਂ ਨੂੰ ਮਾਰ ਮੁਕਾਇਆ। ਜਿਹੜੇ ਮਸੰਦ ਚੰਗੇ ਸਨ, ਜਿਹੜੇ ਦੋ ਚਾਰ ਮਸੰਦ ਮਾਤਾ ਪੰਜਾਬ ਕੌਰ ਜੀ ਦੇ ਨਾਲ ਹੁੰਦੇ ਸਨ, ਉਹਨਾਂ ਨੂੰ ਸਤਿਕਾਰ ਦਿੱਤਾ ਤੇ ਉਹਨਾਂ ਨੂੰ ਸਰੋਪੇ ਦਿੱਤੇ ਤੇ ਉਹਨਾਂ ਮਸੰਦਾਂ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹੁਕਮਨਾਮੇ ਦੇ ਕੇ ਭੇਜਿਆ ਤੇ ਦੇਸ਼ਾਂ ਵਿਦੇਸ਼ਾਂ ਵਿੱਚੋਂ ਮਾਇਆ ਇਕੱਠੀ ਕਰਕੇ ਬਾਬੇ ਰਾਮ ਰਾਏ ਦੇ ਡੇਰੇ ਤੇ ਲਿਆ ਕੇ ਦਿਆ ਕਰਨਗੇ। ਇਹ ਕਲਗੀਧਰ ਪਾਤਸ਼ਾਹ ਜੀ ਨੇ ਉਹਨਾਂ ਮਸੰਦਾਂ ਨੂੰ ਹੁਕਮ ਦਿੱਤਾ। ਇਸ ਤਰ੍ਹਾਂ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਬਾਬਾ ਰਾਮ ਰਾਏ ਦਾ ਜਿਹੜਾ ਡੇਰਾ ਸੀ, ਉਹਦਾ ਪ੍ਰਬੰਧ ਸੁਧਾਰ ਦਿੱਤਾ। ਮਾਈ ਪੰਜਾਬ ਕੌਰ ਬਹੁਤ ਖੁਸ਼ ਹੋਈ। ਉਹਨੇ ਵੇਖਿਆ ਵੀ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਮੇਰੇ ਪਤੀ ਦਾ ਬਦਲਾ ਲੈ ਲਿਆ, ਮੇਰੇ ਪਤੀ ਦੇ ਡੇਰੇ ਦਾ ਪ੍ਰਬੰਧ ਸੁਧਾਰ ਦਿੱਤਾ। ਗੁਰੂ ਮਹਾਰਾਜ ਜੀ ਨੇ ਹਰ ਤਰੀਕੇ ਦਾ ਬੰਦੋਬਸਤ ਬਾਬਾ ਰਾਮ ਰਾਏ ਜੀ ਦੇ ਡੇਰੇ ਦਾ ਕਰਵਾ ਦਿੱਤਾ। ਗੁਰੂ ਮਹਾਰਾਜ ਜੀ ਨੇ ਮਸੰਦਾਂ ਦੀ ਜੜ੍ਹ ਪੁੱਟ ਦਿੱਤੀ। ਸਾਧ ਸੰਗਤ ਜੀ, ਪੰਜਵੇਂ ਪਾਤਸ਼ਾਹ ਵੇਲੇ ਵੀ ਗੁਰੂ ਮਹਾਰਾਜ ਜੀ ਨੇ ਇੱਕ ਬਚਨ ਕੀਤਾ ਸੀ। ਇਹ ਬਚਨ ਉਦੋਂ ਹੋਇਆ ਸੀ ਜਦੋਂ ਸਰੋਵਰ ਬਣ ਰਿਹਾ ਸੀ, ਜਦੋਂ ਅੰਮ੍ਰਿਤਸਰ ਸਰੋਵਰ ਦੀ ਸੇਵਾ ਚੱਲ ਰਹੀ ਸੀ। ਉਦੋਂ ਗੁਰੂ ਮਹਾਰਾਜ ਨੇ ਕਿਹਾ ਸੀ ਵੀ ਇਹ ਸਰੋਵਰ ਦੀ ਜਿਹੜੀਆਂ ਪੌੜੀਆਂ ਨੇ, ਮਹਾਰਾਜ ਨੇ ਕਿਹਾ ਸੀ ਇੱਟਾਂ ਦੀ ਚੂਨੇ ਨਾਲ ਚਿਣਾਈ ਕਰੋ ਇੱਥੇ, ਕਿਉਂਕਿ ਸਾਧ ਸੰਗਤ ਜੀ ਪੱਕੀ ਚੁਣਾਈ ਚੂਨੇ ਨਾਲ ਹੁੰਦੀ ਸੀ ਪਹਿਲਾਂ। ਅੱਜ ਕੱਲ੍ਹ ਤਾਂ ਸੀਮੈਂਟ ਨਾਲ ਲਾ ਦਿੰਦੇ ਨੇ, ਪਰ ਪਹਿਲਾਂ ਪੱਕੀ ਚਿਣਾਈ ਵਾਸਤੇ ਚੂਨਾ ਵਰਤਿਆ ਜਾਂਦਾ ਸੀ। ਜਿਹੜੇ ਉਸ ਸਮੇਂ ਦੇ ਮਸੰਦ ਸੀ, ਉਹਨਾਂ ਨੇ ਸਰਫਾ ਕਰਨਾ ਸ਼ੁਰੂ ਕਰ ਦਿੱਤਾ। ਉਹ ਕਹਿੰਦੇ ਵੀ ਜਿਸ ਪੌੜੀ ਦੇ ਨਾਲ ਪਾਣੀ ਨੇ ਛੂਹਣਾ, ਉਸ ਪੌੜੀ ਨੂੰ ਤਾਂ ਚੂਨੇ ਨਾਲ ਚਿਣਾਈ ਕਰ ਦਿਓ, ਤੇ ਜਿਹੜੀ ਪੌੜੀ ਤੇ ਪਾਣੀ ਨੇ ਨਹੀਂ ਛੂਹਣਾ, ਉਸ ਪੌੜੀ ਦੀ ਚਿਣਾਈ ਗਾਰੇ ਨਾਲ ਕਰ ਦਿਓ।
ਹੁਣ ਤੁਹਾਨੂੰ ਪਤਾ ਹੀ ਹੈ ਵੀ ਗਾਰੇ ਦੀਆਂ ਇੱਟਾਂ ਸਰੋਵਰਾਂ ਦੇ ਵਿੱਚ ਥੋੜ੍ਹੀ ਨਾ ਚੱਲਦੀਆਂ ਨੇ। ਸੋ ਜਿਹੜੇ ਸਿੱਖ ਉੱਥੇ ਸੇਵਾ ਕਰਦੇ ਸਨ, ਦਸਵੰਧ ਦਿੰਦੇ ਹੁੰਦੇ ਸਨ, ਉਹਨਾਂ ਨੇ ਗੁਰੂ ਅਰਜਨ ਪਾਤਸ਼ਾਹ ਜੀ ਦੇ ਕੋਲ ਜਾ ਕੇ ਸ਼ਿਕਾਇਤ ਕਰ ਦਿੱਤੀ, ਮਹਾਰਾਜ ਆ ਜਿਹੜੇ ਮਿਸਤਰੀ ਨੇ ਇਹ ਇੱਕ ਇੱਟ ਤਾਂ ਚੂਨੇ ਨਾਲ ਲਾਉਂਦੇ ਨੇ ਤੇ ਬਾਕੀ ਦੀਆਂ ਇੱਟਾਂ ਗਾਰੇ ਨਾਲ ਲਾਈ ਜਾਂਦੇ ਨੇ। ਤਾਂ ਗੁਰੂ ਮਹਾਰਾਜ ਜੀ ਨੇ ਮਿਸਤਰੀਆਂ ਨੂੰ ਸੱਦਿਆ। ਮਹਾਰਾਜ ਕਹਿੰਦੇ ਵੀ ਤੁਸੀਂ ਚੂਨੇ ਨਾਲ ਕਿਉਂ ਨਹੀਂ ਲਾ ਰਹੇ? ਤਾਂ ਮਿਸਤਰੀ ਕਹਿੰਦੇ, ਮਹਾਰਾਜ ਜਿਵੇਂ ਸਾਨੂੰ ਮਸੰਦ ਕਹਿੰਦੇ ਨੇ ਅਸੀਂ ਉਵੇਂ ਉਵੇਂ ਕੰਮ ਕਰੀ ਜਾਂਦੇ ਹਾਂ। ਤਾਂ ਗੁਰੂ ਮਹਾਰਾਜ ਜੀ ਨੇ ਫਿਰ ਮਸੰਦਾਂ ਨੂੰ ਸੱਦਿਆ। ਮਹਾਰਾਜ ਕਹਿੰਦੇ, ਭਾਈ ਚੂਨੇ ਨਾਲ ਇੱਟਾਂ ਲਾਉਣੀਆਂ, ਗਾਰੇ ਨਾਲ ਨਹੀਂ, ਇਸ ਲਈ ਇਹ ਗਾਰੇ ਨਾਲ ਇੱਟਾਂ ਲਵਾਉਣੀਆਂ ਬੰਦ ਕਰ ਦਿਓ। ਸੋ ਦੋ ਚਾਰ ਦਿਨ ਤਾਂ ਉੱਦਾਂ ਹੀ ਹੁੰਦਾ ਰਿਹਾ ਜਿਵੇਂ ਗੁਰੂ ਮਹਾਰਾਜ ਜੀ ਨੇ ਹੁਕਮ ਕੀਤਾ ਸੀ, ਪਰ ਫੇਰ ਮਸੰਦ ਉੱਦਾਂ ਹੀ ਕਰਨ ਲੱਗ ਪਏ ਜਿੱਦਾਂ ਉਹਨਾਂ ਦਾ ਦਿਲ ਸੀ। ਉਹ ਸੋਚਦੇ ਹੁੰਦੇ ਸੀ ਮਸੰਦ ਵੀ ਅਸੀਂ ਖਰਚਾ ਵੀ ਤਾਂ ਪੂਰਾ ਕਰਨਾ ਹੈ, ਵੀ ਗੁਰੂ ਮਹਾਰਾਜ ਤਾਂ ਨਾਮ ਜਪੀ ਜਾਂਦੇ ਨੇ, ਇੱਥੇ ਪੈਸੇ ਦਾ ਪ੍ਰਬੰਧ ਤਾਂ ਅਸੀਂ ਦੇਖਣਾ। ਤਾਂ ਮਸੰਦਾਂ ਨੇ ਮਿਸਤਰੀਆਂ ਨੂੰ ਕਹਿ ਦਿੱਤਾ ਵੀ ਤੁਸੀਂ ਹੁਣ ਗਾਰੇ ਨਾਲ ਚਿਣਾਈ ਕਰਨੀ ਹੈ, ਅੱਗੇ ਅੱਗੇ ਇੱਕ ਇੱਟ ਚੂਨੇ ਨਾਲ ਲਾ ਦੇਣਾ ਤੇ ਪਿੱਛੇ ਪਿੱਛੇ ਗਾਰੇ ਨਾਲ ਲਾ ਦੇਣਾ। ਕਹਿੰਦੇ ਫੇਰ ਸੰਗਤ ਨੇ ਆ ਕੇ ਗੁਰੂ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ ਇਹ ਮਸੰਦ ਤਾਂ ਫੇਰ ਸਰਫਾ ਕਰਨ ਲੱਗ ਪਏ। ਉਦੋਂ ਗੁਰੂ ਅਰਜਨ ਪਾਤਸ਼ਾਹ ਜੀ ਨੇ ਮਸੰਦਾਂ ਨੂੰ ਦੁਬਾਰਾ ਬੁਲਾਇਆ। ਮਹਾਰਾਜ ਨੇ ਉਹਨਾਂ ਮਸੰਦਾਂ ਨੂੰ ਸਮਝਾਇਆ ਵੀ ਭਾਈ ਐਵੇਂ ਨਾ ਕਰੋ। ਕਹਿੰਦੇ ਪੰਦਰਾਂ ਵੀਹ ਦਿਨਾਂ ਬਾਅਦ ਮਸੰਦ ਫੇਰ ਉਸੇ ਸਰਫੇ ਤੇ ਆ ਗਏ। ਹੁਣ ਜਦੋਂ ਸੰਗਤਾਂ ਨੇ ਤੀਜੀ ਵਾਰ ਬੇਨਤੀ ਕੀਤੀ ਤਾਂ ਗੁਰੂ ਅਰਜਨ ਪਾਤਸ਼ਾਹ ਜੀ ਦੇ ਸੁਭਾਵਕ ਬਚਨ ਨਿਕਲ ਗਏ। ਮਹਾਰਾਜ ਕਹਿੰਦੇ ਵੀ ਸਰੋਵਰ ਤਾਂ ਬਹੁਤ ਪੱਕਾ ਹੋ ਜਾਣਾ ਹੈ, ਇੱਥੇ ਦਰਬਾਰ ਸਾਹਿਬ ਤਾਂ ਬਹੁਤ ਸੋਹਣਾ ਹੋ ਜਾਣਾ ਹੈ, ਪੱਕਾ ਹੋ ਜਾਣਾ ਹੈ, ਪਰ ਆਹ ਜਿਹੜੇ ਮਸੰਦ ਨੇ ਇਹ ਕੱਚੇ ਰਹਿ ਜਾਣਗੇ, ਇਹਨਾਂ ਦੀਆਂ ਜੜ੍ਹਾਂ ਕੱਚੀਆਂ ਰਹਿ ਜਾਣਗੀਆਂ। ਸੋ ਸਾਧ ਸੰਗਤ ਜੀ, ਇਹ ਗੁਰੂ ਅਰਜਨ ਪਾਤਸ਼ਾਹ ਜੀ ਪਹਿਲੇ ਹੀ ਬਚਨ ਕਰ ਗਏ ਸੀ ਕਿ ਇਹ ਮਸੰਦਾਂ ਦੀਆਂ ਜੜ੍ਹਾਂ ਕੱਚੀਆਂ ਰਹਿ ਜਾਣਗੀਆਂ, ਕੱਚੇ ਹੋ ਜਾਣਗੇ। ਸੋ ਜਦੋਂ ਕਲਗੀਧਰ ਪਾਤਸ਼ਾਹ ਜੀ ਦਾ ਸਮਾਂ ਆਇਆ, ਉਦੋਂ ਇਹ ਮਸੰਦ ਕੱਚੇ ਹੋ ਚੁੱਕੇ ਸੀ, ਇਹਨਾਂ ਦੀਆਂ ਜੜ੍ਹਾਂ ਕੱਚੀਆਂ ਹੋ ਚੁੱਕੀਆਂ ਸੀ। ਤਾਂ ਹੀ ਕਲਗੀਧਰ ਪਾਤਸ਼ਾਹ ਜੀ ਨੇ ਇਹਨਾਂ ਮਸੰਦਾਂ ਦਾ ਸੋਧਾ ਲਾ ਦਿੱਤਾ ਤੇ ਇਹਨਾਂ ਮਸੰਦਾਂ ਦੀ ਜੜ੍ਹ ਪੁੱਟ ਕੇ ਰੱਖ ਦਿੱਤੀ। ਜਦੋਂ ਗੁਰੂ ਮਹਾਰਾਜ ਜੀ ਨੇ ਬਾਬਾ ਰਾਮ ਰਾਏ ਜੀ ਦੇ ਡੇਰੇ ਦਾ ਪ੍ਰਬੰਧ ਸੁਧਾਰ ਦਿੱਤਾ ਤਾਂ ਗੁਰੂ ਮਹਾਰਾਜ ਪੌਂਟਾ ਸਾਹਿਬ ਜਾਣ ਵਾਸਤੇ ਤਿਆਰ ਬਰ ਤਿਆਰ ਹੋ ਗਏ। ਜਿਹੜੇ ਦੁਸ਼ਟ ਪਾਪੀ ਮਸੰਦ ਸਨ, ਉਹਨਾਂ ਦਾ ਸੰਘਾਰ ਕਰਕੇ ਗੁਰੂ ਮਹਾਰਾਜ ਪੌਂਟਾ ਸਾਹਿਬ ਜਾਣ ਲੱਗੇ ਨੇ। ਗੁਰੂ ਮਹਾਰਾਜ ਮਾਤਾ ਪੰਜਾਬ ਕੌਰ ਨੂੰ ਕਹਿੰਦੇ, ਬੇਟੀ ਪੰਜਾਬ ਕੌਰ, ਤੇਰਾ ਜਿਹੜਾ ਮਨੋਰਥ ਹੈ ਉਹ ਪੂਰਾ ਹੋ ਚੁੱਕਾ ਹੈ। ਜਿਹੜਾ ਕੰਮ ਅਸੀਂ ਕਰਨਾ ਸੀ ਉਹ ਕਰ ਦਿੱਤਾ ਹੈ। ਇਹਨਾਂ ਮਸੰਦਾਂ ਨੂੰ ਅਸੀਂ ਨੱਥ ਪਾ ਦਿੱਤੀ ਹੈ ਤੇ ਆਪ ਹੁਣ ਇਸ ਡੇਰੇ ਨੂੰ ਚਲਾਓ, ਗੁਰਬਾਣੀ ਦਾ ਪ੍ਰਚਾਰ ਕਰੋ, ਸਿੱਖੀ ਦਾ ਪ੍ਰਚਾਰ ਕਰੋ। ਹੁਣ ਤੋਂ ਇਸ ਡੇਰੇ ਨੂੰ ਚਲਾਉਣ ਦੀ ਤੇਰੀ ਜ਼ਿੰਮੇਵਾਰੀ ਹੈ। ਉਦੋਂ ਮਾਈ ਪੰਜਾਬ ਕੌਰ ਨੇ ਕਲਗੀਧਰ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ, ਮਹਾਰਾਜ ਤੁਹਾਡੇ ਤੋਂ ਬਿਨਾਂ ਇਹਨਾਂ ਮਸੰਦਾਂ ਨੇ ਕਿਸੇ ਤੋਂ ਕਾਬੂ ਨਹੀਂ ਆਉਣਾ ਸੀ। ਇਹ ਤਾਂ ਕਿਸੇ ਨੂੰ ਕੁਝ ਸਮਝਦੇ ਹੀ ਨਹੀਂ ਸਨ। ਇਹ ਤਾਂ ਬਾਬਾ ਰਾਮ ਰਾਏ ਜੀ ਦੇ ਹੁੰਦਿਆਂ ਵੀ ਸਾਨੂੰ ਅੱਖਾਂ ਵਿਖਾਉਂਦੇ ਹੁੰਦੇ ਸਨ। ਬਾਬਾ ਰਾਮ ਰਾਏ ਜੀ ਤੋਂ ਬਾਅਦ ਤਾਂ ਇਹਨਾਂ ਨੇ ਸਾਨੂੰ ਕੀ ਸਮਝਣਾ ਸੀ।
ਹੇ ਕਲਗੀਧਰ ਪਾਤਸ਼ਾਹ ਜੀ, ਹੁਣ ਸਿਰਫ ਤੁਸੀਂ ਸਾਡੇ ਸਹਾਰੇ ਹੋ। ਮਹਾਰਾਜ, ਸਾਡੇ ਵੱਲ ਹਮੇਸ਼ਾ ਹੀ ਕਿਰਪਾ ਬਣਾਈ ਰੱਖਿਓ। ਮਹਾਰਾਜ, ਤੁਸੀਂ ਹਰ ਤਰੀਕੇ ਨਾਲ ਵੱਡੇ ਹੋ, ਗੁਰਤਾ ਗੱਦੀ ਵਿੱਚ ਵੀ ਵੱਡੇ ਹੋ, ਰਿਸ਼ਤੇ ਵਿੱਚ ਵੀ ਵੱਡੇ ਹੋ, ਇਸ ਲਈ ਤੁਸੀਂ ਸਾਰੀ ਦੁਨੀਆ ਵਾਸਤੇ ਪੂਜਨੀਕ ਹੋ। ਸੋ ਕਲਗੀਧਰ ਪਾਤਸ਼ਾਹ ਬਾਬਾ ਰਾਮ ਰਾਏ ਜੀ ਦੇ ਡੇਰੇ ਦਾ ਸੁਧਾਰ ਕਰਕੇ ਉਹਨਾਂ ਮਸੰਦਾਂ ਦੀ ਜੜ੍ਹ ਪੁੱਟ ਕੇ ਪੌਂਟਾ ਸਾਹਿਬ ਆ ਗਏ।